ਸੋ ਨਿਹਾਲ। ਹੁਣ ਅਸੀਂ ਅਨਾਉਂਸ ਕਰਨ ਜਾ ਰਹੇ ਹਾਂ ਜੀ ਪਹਿਲਾ ਇਨਾਮ ਜੋ ਬੇਟੀ ਅਰਸ਼ਦੀਪ ਕੌਰ ਨੇ ਪ੍ਰਾਪਤ ਕੀਤਾ, ਇੱਕ ਲੱਖ ਰੁਪਇਆ ਨਗਦ ਇਨਾਮ ਇਸ ਬੇਟੀ ਨੂੰ ਦਿੱਤਾ ਜਾ ਰਿਹਾ ਜੀ। ਸਤਿ ਸ਼੍ਰੀ ਅਕਾਲ। ਇਹ ਸੀ ਸਾਡਾ ਤੀਸਰਾ ਗਰੁੱਪ ਪੰਦਰਾਂ ਤੋਂ ਇੱਕੀ ਸਾਲ ਦਾ। ਮੱਲੀ ਸਾਹਿਬ ਹੋਰੀ ਜ਼ਿਕਰ ਕਰ ਰਹੇ ਸਨ, ਕਹਿੰਦੇ ਮੇਰੀ ਖੁਆਇਸ਼ ਹੈ ਕਿ ਜਿਵੇਂ K B C ਚੱਲਦਾ ਹੈ, ਕੌਣ ਬਣੇਗਾ ਕਰੋੜਪਤੀ, ਕਹਿੰਦੇ ਅਸੀਂ ਪੈਸਿਆਂ ਦੇ ਨਾਲ ਤੇ ਬੱਚਿਆਂ ਦੇ ਇਸ ਜੋ ਇਹਨਾਂ ਦੀ ਤਾਕਤ ਹੈ ਜਾਂ ਕਹਿ ਲਓ ਇਹਨਾਂ ਦਾ ਗਿਆਨ ਹੈ ਉਹਨੂੰ ਤੋਲ ਮੋਲ ਤੇ ਨਹੀਂ ਸਕਦੇ, ਪਰ ਫਿਰ ਵੀ ਜਿੰਨੀ ਕੋਸ਼ਿਸ਼ ਹੋਵੇਗੀ ਇਹਦੇ ਪ੍ਰਚਾਰ ਵਾਸਤੇ ਅਸੀਂ ਆਪਣਾ ਹਿੱਸਾ ਪਾਵਾਂਗੇ। ਦੂਸਰਾ ਗਰੁੱਪ ਹੈ ਦਸ ਤੋਂ ਚੌਦਾਂ ਸਾਲ ਤੱਕ ਦਾ ਜੀ। ਪੰਜਵਾਂ ਇਨਾਮ ਪ੍ਰਾਪਤ ਕੀਤਾ ਹੈ ਜੀ ਦਮਨਪ੍ਰੀਤ ਸ਼ਰਮਾ ਨੇ ਪੰਜ ਹਜ਼ਾਰ ਰੁਪਏ ਦਾ। ਦਮਨਪ੍ਰੀਤ ਸ਼ਰਮਾ ਬੇਟੀ, ਸਤਿ ਸ਼੍ਰੀ ਅਕਾਲ। ਚੌਥਾ ਇਨਾਮ ਹਾਸਲ ਕੀਤਾ ਜੀ ਸਮਰੀਤ ਕੌਰ ਨੇ ਦਸ ਹਜ਼ਾਰ ਰੁਪਏ ਦਾ। ਸਮਰੀਤ ਕੌਰ, ਸ਼ਾਬਾਸ਼ ਬੇਟਾ ਸਮਰੀਤ ਕੌਰ, ਆ ਜਾਓ ਅੱਗੇ। ਸਮਰੀਤ ਕੌਰ, ਹਾਂਜੀ। ਤੀਸਰਾ ਇਨਾਮ ਹਾਸਲ ਕੀਤਾ ਜੀ ਸਹਿਜਪ੍ਰੀਤ ਸਿੰਘ ਜੀ ਨੇ ਵੀਹ ਹਜ਼ਾਰ ਰੁਪਏ ਦਾ। ਇਹ ਸਮਰੀਤ ਕੌਰ ਬੇਟੀ ਹੈ ਜੀ, ਇਹ ਵੀ ਬਹੁਤ ਆਈ ਕਿਊ ਬਹੁਤ ਕਮਾਲ ਦਾ ਇਹਦਾ, ਮੌਕੇ ਤੇ ਸਵਾਲਾਂ ਦੇ ਜਵਾਬ ਬੜੇ ਸੋਹਣੇ ਦਿੱਤੇ ਇਸ ਬੱਚੀ ਨੇ ਵੀ। ਵੀਹ ਵੀਹ ਹਜ਼ਾਰ, ਦਸ ਹਜ਼ਾਰ ਰੁਪਏ ਦਾ ਇਨਾਮ ਇਹਨੂੰ ਮਿਲ ਰਿਹਾ। ਇਸ ਤੋਂ ਬਾਅਦ ਸਹਿਜਪ੍ਰੀਤ ਸਿੰਘ ਵੀਹ ਹਜ਼ਾਰ ਰੁਪਏ ਦਾ। ਸਹਿਜਪ੍ਰੀਤ ਸਿੰਘ ਦਾ, ਆਜੋ ਬੇਟਾ ਸਮਰੀਤ ਤੁਸੀਂ ਆਜੋ। ਸਹਿਜਪ੍ਰੀਤ ਸਿੰਘ ਵੀਹ ਹਜ਼ਾਰ ਰੁਪਏ ਦਾ ਇਨਾਮ ਪ੍ਰਾਪਤ ਕੀਤਾ ਜੀ। ਇਹਨਾਂ ਤੋਂ ਬਾਅਦ ਹੈ ਜੀ ਰਾਜਵੀਰ ਸਿੰਘ। ਰਾਜਵੀਰ ਸਿੰਘ ਦੂਸਰੇ ਨੰਬਰ ਤੇ ਰਹੇ ਨੇ। ਰਾਜਵੀਰ ਸਿੰਘ ਸਾਨੂੰ ਸਰਦਾਰ ਹਾਕਮ ਸਿੰਘ ਲੱਖੇ ਪਿੰਡ ਤੋਂ ਤੀਹ ਹਜ਼ਾਰ ਰੁਪਏ ਦਾ ਇਨਾਮ ਰਾਜਵੀਰ ਸਿੰਘ ਹੋਰਾਂ ਪ੍ਰਾਪਤ ਕੀਤਾ ਹੈ। ਦੂਸਰਾ ਗਰੁੱਪ ਹੈ ਦਸ ਤੋਂ ਚੌਦਾਂ ਸਾਲ ਦਾ। ਰਾਜਵੀਰ ਸਿੰਘ ਤੀਹ ਹਜ਼ਾਰ ਰੁਪਏ ਦਾ ਸਰਦਾਰ ਹਾਕਮ ਸਿੰਘ ਦੇ ਸੁਪੁੱਤਰ ਨੇ ਔਰ ਲੱਖੇ ਪਿੰਡ ਤੋਂ ਨੇ ਜੀ। ਇਹਨਾਂ ਤੋਂ ਬਾਅਦ ਜੋ ਪਹਿਲਾ ਇਨਾਮ ਹਾਸਲ ਕੀਤਾ ਜੀ ਤਨੀਸ਼ਾ ਕੌਰ ਬੇਟੀ, ਸਰਦਾਰ ਬਲਜੀਤ ਸਿੰਘ ਜੀ ਦੀ ਸੁਪੁੱਤਰੀ।